ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ।
ਆਹੋ,
ਇਹਦੇ ਅੰਦਰ ਭੂਤ ਪ੍ਰੇਤ ਕਿਹਨੂੰ ਕਿਹਾ ਹੈ?
ਜੋ ਛੱਡ ਗਿਆ ਸਰੀਰ, ਜੋ ਪਹਿਲਾਂ ਸੀ ਹੁਣ ਹੈ ਨਹੀਂ।
ਜੋ ਪਹਿਲਾਂ ਸੀ ਹੁਣ ਹੈ ਨਹੀਂ।
ਆਤਮਾ ਤਾਂ ਹੈਗੀ ਹੈ, ਸਰੀਰ ਨਹੀਂ ਹੈ ਉਹਦੇ ਕੋਲ। ਉਹ ਵੀ ਕਰੋੜਾਂ ਹੀ ਨੇ। ਉਹ ਭੂਤ ਆਦਮੀ ਤਾਂ ਨਹੀਂ ਬਣਦੇ, ਸਾਰੇ ਭੂਤ ਨੇ। ਜਿੰਨੇ ਪੌਦੇ ਪੇੜ ਸੁੱਕਦੇ ਨੇ, ਜਿੰਨੇ ਜਾਨਵਰ ਹੋਰ ਕੀੜੇ ਮਕੌੜੇ ਮਰਦੇ ਨੇ, ਮੱਛਰ ਮਰਦਾ, ਸਭ ਭੂਤ ਪ੍ਰੇਤ ਨੇ।
ਯਾਨੀ ਜਦ ਤੱਕ ਉਹ ਸਰੀਰ ਨਹੀਂ ਲੈਂਦਾ ਦੂਜਾ, ਉਹ ਭੂਤ ਪ੍ਰੇਤ ਉਨੀ ਦੇਰ ਤੱਕ।
ਭੂਤ ਪ੍ਰੇਤ ਨਹੀਂ ਹੈ ਜਿੰਨਾ ਚਿਰ ਸਰੀਰ ਹੈ। ਸਰੀਰ ਤੇ ਬਿਨਾਂ ਹੁੰਦਾ। ਭੂਤ ਪੂਰਬ ਆਪਾਂ ਕਹਿੰਦੇ ਨਹੀਂ, ਮੰਤਰੀ ਪਹਿਲਾਂ ਮੰਤਰੀ ਸੀ, ਹੁਣ ਹੈ ਨਹੀਂ।
ਦੋ ਮਿੰਟ, ਇਹ ਭੂਤ ਜਿਹੜਾ ਲਫ਼ਜ਼ ਹੈ ਉਹ ਅਸੀਂ ਕਿਹਨੂੰ ਕਹਾਂਗੇ? ਜਿਹੜਾ ਸਰੀਰ
ਜਿਹਨੂੰ ਫਾਰਮਰ ਕਹਿੰਦੇ ਆ ਅਸੀਂ, ਫਾਰਮਰ, ਉਹਦਾ ਫਾਰਮਰ ਹੈ,
ਫਾਰਮਰ, ਪਾਸਟ, ਪਾਸਟ ਜਿਵੇਂ ਹੋ ਗਿਆ,
ਪਾਸਟ ਟੈਂਸ ਚ ਸੀਗਾ, ਹੁਣ ਹੈ ਨਹੀਂ।
ਯਾਨੀ ਇਨਸਾਨ ਨੂੰ ਭੂਤ ਕਿਹਾ, ਯਾਨੀ ਸਰੀਰ ਜਿਹੜੇ ਕੋਲ ਸਰੀਰ ਹੈ ਉਹ ਭੂਤ ਹੈ।
ਹਰ ਆਤਮਾ ਨੂੰ ਕਿਹਾ ਆ ਭੂਤ, ਸਰੀਰ ਨਹੀਂ ਹੁੰਦਾ, ਆਤਮਾ ਹੀ ਹੁੰਦੀ ਹੈ ਭੂਤ।
ਜਦ ਉਹਦੇ ਕੋਲ ਸਰੀਰ ਨਹੀਂ ਹੁੰਦਾ ਤਦ ਭੂਤ ਹੁੰਦੀ ਹੈ।
ਬਿਲਕੁਲ ਜਦ ਭੂਤ ਹੈ ਉਹ, ਜਾਂ ਸਰੀਰ ਹੈ ਜਾਂ ਤਾਂ ਉਹ ਪ੍ਰੈਜ਼ੈਂਟ ਹੈ। ਭੂਤ ਕਿੱਥੇ ਹੈ? ਜਾਂ ਤਾਂ ਸੰਸਾਰ 'ਚ ਹਾਜ਼ਰ ਹੈ। ਸੰਸਾਰ ਦੀ ਹਾਜ਼ਰੀ 'ਚ ਜਿਹੜਾ ਨਹੀਂ ਹੈ, ਪਹਿਲਾਂ ਸੀਗਾ, ਉਹ ਭੂਤ ਹੋ ਗਿਆ। ਕੈਬਨਿਟ ਦੇ ਵਿੱਚ ਜਿਹੜਾ ਹੁਣ ਮੰਤਰੀ, ਕੈਬਨਿਟ ਤਾਂ ਹੈਗੀ ਹੈ, ਉਹ ਮੰਤਰੀ ਨਹੀਂ ਹੈ।
ਤੇ ਪ੍ਰੇਤ ਵੀ ਉਹਨੂੰ ਹੀ ਕਹਿੰਦੇ ਨੇ।
ਪ੍ਰੇਤ ਜਿਹਨੂੰ ਮਾਇਆ ਮੋਹ ਹੈ, ਉਹ ਪ੍ਰੇਤ ਹੈ। ਉਹ ਜਿਉਂਦਾ ਹੀ ਪ੍ਰੇਤ ਹੈ। ਮਰ ਗਿਆ ਵੀ ਪ੍ਰੇਤ ਹੈ, ਜਿਉਂਦਾ ਵੀ ਪ੍ਰੇਤ ਹੈ।
ਕਲਯੁਗ ਮੇ ਪ੍ਰੇਤ, ਕਲਯੁਗ ਮੇ ਪ੍ਰੇਤ ਜਿੰਨੇ ਨਾਮ ਨਾ ਪਛਾਤਾ।
ਉਹੀ ਗੱਲ ਹੈ, ਮਾਇਆ ਮੋਹ ਪ੍ਰੇਤ ਹੈ।
ਅੱਛਾ, ਯਾਨੀ ਭੂਤ ਉਹ ਹੈ ਜਦ ਤੱਕ ਸਰੀਰ ਨਹੀਂ ਹੈ ਆਤਮਾ ਕੋਲ, ਉਹ ਭੂਤ ਹੈ।
ਹਾਂ, ਉਹ ਇੱਕ ਆਤਮਾ ਹੈ, ਸਰੀਰ ਨਹੀਂ ਹੈ।
ਤੇ ਇੱਕ ਚੀਜ਼ ਹੋਰ ਦੱਸੋ ਬਾਬਾ, ਇਹ ਥੋੜਾ ਦੁਨਿਆਵੀ ਪੱਧਰ ਤੇ ਹੀ ਸਵਾਲ ਆ ਜਾਏਗਾ। ਜਿਵੇਂ ਆਤਮਾ ਇੱਕ ਵਾਰ ਸਰੀਰ ਨਾਲ ਜੁੜਦੀ ਹੈ, ਤੇ ਆਮ ਤੌਰ ਤੇ ਜਿਹੜੇ ਆਪਾਂ ਕਹਿੰਦੇ ਭੂਤ ਬਾਧਾ ਜਿਹਨੂੰ ਕਹਿੰਦੇ ਆ, ਲੋਕਾਂ ਵਿੱਚ ਭੂਤ ਵੜ ਜਾਂਦੇ ਆ,
ਹਾਂ, ਉਹ ਨਹੀਂ ਬਣਦੇ, ਉਹ ਕੁਛ ਨਹੀਂ, ਉਹ ਦਿਮਾਗੀ ਬਿਮਾਰੀ ਹੈ, ਉਹ ਨਹੀਂ ਹੋ ਸਕਦਾ।
ਯਾਨੀ ਆਤਮਾ।
ਆਤਮਾ ਗਰਭ ਦੇ ਬਿਨਾਂ ਆਤਮਾ ਸਰੀਰ ਜੁੜੇ ਨਹੀਂ ਸਕਦੀ। ਇੱਕ ਸਰੀਰ ਦੋ ਆਤਮਾ ਹੁੰਦੀਆਂ ਹੀ ਨਹੀਂ।
ਅੱਛਾ ਜੀ,
ਹਾਂ, ਉਹ ਤਾਂ ਡਾਕਟਰੀ ਇਲਾਜ ਹੈਗਾ ਉਹਦਾ, ਸਿਆਣੇ ਇਲਾਜ ਕਰਦੇ ਨੇ ਉਹਦਾ। ਦਿਮਾਗੀ ਉਹ ਖਰਾਬੀ ਹੁੰਦੀ ਹੈ ਉਹਨੂੰ, ਮੈਂਟਲ ਡਿਸਟਰਬੈਂਸ ਹੁੰਦੀ ਹੈ ਉਹਦੇ ਚ, ਹੋਰ ਕੁਝ ਨਹੀਂ ਹੁੰਦਾ।
ਹਾਂਜੀ।